ਸਵੇਰੇ ਇੱਕ ਅਨਨੋਨ ਨੰਬਰ ਤੋਂ ਸਾਡੇ ਕੋਲ ਕਾਲ ਆਈ ਸੀ ਕਿ ਇੱਕ ਬੜੀ ਨਦੀ ਦੇ ਅੰਦਰ ਇੱਕ ਡੈੱਡ ਬੋਡੀ ਤੈਰਦੀ ਹੋਈ ਨਹਿਰ ਦੇ ਕੰਢੇ ਲੱਗੀ ਹੋਈ ਹੈ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਉਮਰ ਤਕਰੀਬਨ ਜਿਹਦੀ ਉਮਰ 40 ਤੋਂ 42 ਸਾਲ ਕਹਿ ਸਕਦੇ ਹਾਂ, 40 ਤੋਂ 45 ਸਾਲ ਦੀ ਉਮਰ ਹੈ ਔਰ ਪੈਂਟ ਸ਼ਰਟ ਪਾਈ ਹੋਈ ਹੈ, ਦੇਖਣ ਨੂੰ ਐਂ ਲੱਗ ਰਿਹਾ ਜਿਵੇਂ ਡਰਿੰਕ ਕੀਤੀ ਹੋਈ ਹੈ। ਤੇ ਹੁਣ deadbody 72 ਘੰਟੇ ਵਾਸਤੇ ਰਜਿੰਦਰਾ ਹਸਪੀਟਲ ਜਾ ਰਹੀ ਹੈ ਸ਼ਨਾਖਤ ਵਾਸਤੇ।
ਕੀ ਗੱਲ ਹੋਈ ਹੈ ਸਾਰੀ, ਕਿਹੜੀ ਜਗ੍ਹਾ ਜੀ?
ਸਰ, ਮੇਰਾ ਨਾਮ ਆਸ਼ੂ ਮਲਿਕ ਗੋਤਾਖੋਰ ਹੈ। ਮੇਰੀ ਟੀਮ ਹੈ ਆਲ ਓਵਰ india ਦੇ ਅੰਦਰ, ਜਿਹੜੀ ਨਿਸ਼ੁਲਕ ਫ੍ਰੀ ਸੇਵਾ ਕੰਮ ਕਰਦੀ ਹੈ ਆਲ ਓਵਰ india ਦੇ ਅੰਦਰ। ਤਾਂ ਸਵੇਰੇ ਇੱਕ ਅਨਨੋਨ ਨੰਬਰ ਤੋਂ ਸਾਡੇ ਕੋਲ ਕਾਲ ਆਈ ਸੀ ਕਿ ਇੱਕ ਬੜੀ ਨਦੀ ਦੇ ਅੰਦਰ ਇੱਕ deadbody ਤੈਰਦੀ ਹੋਈ ਨਹਿਰ ਦੇ ਕੰਢੇ ਲੱਗੀ ਹੋਈ ਹੈ। ਉਸ ਤੋਂ ਬਾਅਦ ਸੂਚਨਾ ਮਿਲਦੇ ਹੀ ਮੈਂ ਮੌਕੇ ਤੇ ਪਹੁੰਚਿਆ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਉਮਰ ਤਕਰੀਬਨ ਜਿਹਦੀ ਉਮਰ 40 ਤੋਂ 42 ਸਾਲ ਕਹਿ ਸਕਦੇ ਹਾਂ, 40 ਤੋਂ 45 ਸਾਲ ਦੀ ਉਮਰ ਹੈ ਔਰ ਪੈਂਟ ਸ਼ਰਟ ਪਾਈ ਹੋਈ ਹੈ, ਦੇਖਣ ਨੂੰ ਐਂ ਲੱਗ ਰਿਹਾ ਜਿਵੇਂ ਡਰਿੰਕ ਕੀਤੀ ਹੋਈ ਹੈ। ਤਕਰੀਬਨ ਜਿਵੇਂ ਆਪਾਂ ਨੂੰ ਇੱਕ ਅੰਦੇਸ਼ਾ ਹੁੰਦਾ, ਇੱਕ ਆਈਡੀਆ ਹੁੰਦਾ ਹੈ, ਮੂੰਹ ਤੋਂ ਇੱਕ ਸਮੈਲ ਜਿਹੀ ਆ ਰਹੀ ਹੈ। ਉਹ deadbody ਲਗਭਗ ਤਕਰੀਬਨ ਅੱਧਾ ਕਿਲੋਮੀਟਰ ਦੇ ਵਿਚਾਲੇ ਵਿਚਾਲੇ, ਜ਼ਿਆਦਾ ਦੂਰ ਤੋਂ deadbody ਨਹੀਂ ਆਈ। ਜਿਸ ਤਰੀਕੇ ਨਾਲ ਪਾਣੀ ਦੀ ਰਫ਼ਤਾਰ ਹੈ, ਅੱਧਾ ਕਿਲੋ ਜਾਂ ਕਿਲੋਮੀਟਰ ਦੇ ਵਿਚਾਲੇ ਦੀ deadbody ਹੈ। ਪਰ ਮੌਕੇ ਤੇ ਆਪਣੇ ਉਸ ਤੋਂ ਬਾਅਦ ਆਪਣੇ ਡਾਇਲ 112 ਤੇ ਕਾਲ ਕਰਤਾ, ਪੁਲਿਸ ਮੁਲਾਜ਼ਮ ਵੀ ਪਹੁੰਚ ਗਏ ਹੈ। ਤੇ ਹੁਣ deadbody 72 ਘੰਟੇ ਵਾਸਤੇ ਰਜਿੰਦਰਾ ਹਸਪੀਟਲ ਜਾ ਰਹੀ ਹੈ ਸ਼ਨਾਖਤ ਵਾਸਤੇ।
ਆਸ਼ੂ ਜੀ, ਕੋਈ ਆਇਡੈਂਟੀਟੀ ਨਿਕਲੀ ਹੈ ਇਸ ਚੋਂ?
ਸਾਰੀ ਤਲਾਸ਼ੀ ਲੈ ਲਈ, ਜੇਬ ਤੋਂ ਕੋਈ ਚੀਜ਼ ਐਸੀ ਬਰਾਮਦ ਨਹੀਂ ਹੋਈ ਜਿਸ ਤਰੀਕੇ ਨਾਲ ਇਹਦੀ ਸ਼ਨਾਖਤ ਹੋ ਸਕੇ। ਇਹ ਕਹਿ ਸਕਦੇ ਹਾਂ ਕਿ ਵੀ ਇਹ ਸੁਸਾਈਡ ਵੀ ਹੋ ਸਕਦਾ ਹੈ, ਇਹ ਕਹਿ ਸਕਦੇ ਹਾਂ ਕਿ ਵੀ ਕਿਸੇ ਨੇ ਲੁੱਟ ਖੋਹ ਕਰਕੇ ਪੈਸੇ ਪੂਸੇ ਛਿਨ ਕੇ ਇਹਨੂੰ ਅੰਦਰ ਵੀ ਸੱਟਤਾ ਹੋਵੇ।
ਨਸ਼ਾ ਵੀ ਕੀਤਾ ਪਿਆ, ਨਸ਼ੇ ਦੀ ਹਾਲਤ 'ਚ
ਨਸ਼ਾ ਲੱਗ ਰਿਹਾ ਹੈ, ਹੁਣ ਕਨਫਰਮ ਮੈਂ ਨਹੀਂ ਹੈ, ਉਹ ਪੋਸਟਮਾਰਟਮ ਦਾ ਵਿਸ਼ਾ, ਪਰ ਮੈਨੂੰ ਜਿਹੜਾ ਤਜਰਬਾ ਹੁੰਦਾ ਆਪਣਾ, ਉਹਦੇ ਹਿਸਾਬ ਨਾਲ ਲੱਗ ਰਿਹਾ ਕਿ ਡਰਿੰਕ ਕਰ ਰੱਖੀ ਹੈ ਬੰਦੇ।
ਕਿਸੇ ਨੇ ਉਰੇ ਪਹਿਚਾਨ ਕੀਤੀ ਹੈ ਬੋਡੀ ਦੀ ਵੀ ਕੀ?
ਹਾਂ, ਸ਼ਨਾਖਤ ਵਾਸਤੇ ਤਾਂ ਕਈ ਪਰਿਵਾਰ ਆ ਨੇ। ਇੱਕ ਪਰਿਵਾਰ ਹੋਰ ਆਇਆ ਸੀ ਗੋਪਾਲ ਕਲੋਨੀ ਦਾ, ਉਹ ਕਹਿ ਰਹੇ ਕਿ ਸਾਡਾ ਵੀ 3 ਦਿਨ ਤੋਂ ਲਾਪਤਾ, ਉਹ ਦੇਖ ਕੇ ਗਏ ਨੇ, ਪਰ ਉਹਨਾਂ ਦਾ ਵੀ ਨਹੀਂ ਹੈ। ਬਾਕੀ ਸ਼ਨਾਖਤ ਲਈ ਆਪਣੇ ਜਿਹੜੇ WhatsApp group ਬਣਾ ਰੱਖੇ ਆ, 588 ਆਪਣੇ ਕੋਲ ਗਰੁੱਪ ਨੇ, ਉਹਨਾਂ ਦੇ ਅੰਦਰ ਸ਼ੇਅਰ ਕਰਾਂਗੇ। YouTube, Facebook, Instagram ਜਿਹੜੇ ਆਪਣੇ ਅਕਾਊਂਟ ਹੈ ਆਸ਼ੂ ਮਲਿਕ ਗੋਤਾਖੋਰ, ਉਹਦੇ ਉੱਪਰ ਪਾਵਾਂਗੇ। ਦੇਖਾਂਗੇ, ਸ਼ਨਾਖਤ ਕਰਾਉਣ ਦੀ ਮਤਲਬ ਭਰਪੂਰ ਕੋਸ਼ਿਸ਼ ਹੋਏਗੀ। ਤਕਰੀਬਨ ਜਿਸ ਤਰੀਕੇ ਨਾਲ ਬੋਡੀ ਸਾਫ਼ ਸੁਥਰੀ ਹੈ, ਜਿਵੇਂ 24 ਘੰਟੇ ਦੀ ਸਿਰਫ deadbody, ਜ਼ਿਆਦਾ ਪੁਰਾਣੀ ਨਹੀਂ ਹੈ ਔਰ 100% ਦੀ ਸ਼ਨਾਖਤ ਹੋਏਗੀ।
ਗੋਪਾਲ ਕਲੋਨੀ patiala ਵੱਡੀ ਨਦੀ ਕੋਲੇ, ਪੁਲ ਦੇ ਕੋਲੇ ਇੱਕ ਅਨਨੋਨ ਬੋਡੀ ਮਿਲੀ ਹੈ, ਜਿਹਨੂੰ ਕੱਢ ਲਿਆ ਗਿਆ ਪਾਣੀ ਚੋਂ ਗੋਤਾਖੋਰਾਂ ਦੀ ਮਦਦ ਨਾਲ। ਇਹਨੂੰ ਹੁਣ 72 ਘੰਟੇ ਵਾਸਤੇ ਸ਼ਨਾਖਤ ਤੇ ਰੱਖਾਂਗੇ ਰਜਿੰਦਰਾ ਹਸਪੀਟਲ ਪਰ ਡੈਡ ਹਾਊਸ 'ਚ। ਬਾਕੀ
ਕੋਈ ਪਹਿਚਾਨ ਹੋਈ ਹੈ ਹਰਨਾਮ ਜੀ?
ਨਹੀਂ, ਕੁਝ ਲੋਕ ਆਏ ਨੇ ਦੇਖਣ ਵਾਸਤੇ, ਅਜੇ ਤੱਕ ਕੋਈ ਕਲੀਅਰ ਨਹੀਂ ਹੋਇਆ ਜੀ। ਬਾਕੀ ਇਹਨੂੰ ਸ਼ਨਾਖਤ ਵਾਸਤੇ ਰੱਖਾਂਗੇ।